ਸਿਕਾਜੀ ਮਾ ਕੋਮਲ ਕਪੂਰ ਤੁਸ ਦੇਖ ਰਹੇ ਚੈਨਲ ਪੰਜਾਬੀ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਵਿਚਾਰ ਦੇ ਅਧੀਨ ਅਰਜ਼ੀਆਂ ਦਾ ਬੈਕਲੌਗ ਵੱਧ ਕੇ 9 ਲੱਖ 59 ਹਜ਼ਾਰ ਹੋ ਗਿਆ ਅਤੇ ਵਿਜ਼ਟਰ ਵੀਜ਼ਾ ਦੀ ਆਸ ਦੇ ਵਿੱਚ ਬੈਠੇ ਭਾਰਤੀਆਂ ਦਾ ਉੜੀ ਇੱਕ ਸਮਾਂ ਵੱਧ ਕੇ 100 ਦਿਨ ਤੱਕ ਪਹੁੰਚ ਚੁੱਕਿਆ ਜੀਹਾਂ ਸਭ ਤੋਂ ਵੱਧ ਬੈਕਲੌਗ ਟੈਂਪੋਰਰੀ ਰੈਜ਼ੀਡੈਂਟ ਦੇ ਨਾਲ ਸੰਬੰਧਿਤ ਵੀਜ਼ੇ ਦੇ ਵਿੱਚ ਦੇਖਣ ਨੂੰ ਮਿਲਿਆ ਅਤੇ 4 ਲੱਖ ਅਰਜ਼ੀਆਂ ਤਾਂ ਨਿਪਟਾਰਾ ਤੈਸ਼ੂ ਦਾ ਸਮਾਹਤ ਦੇ ਅੰਦਰ ਨਾ ਕੀਤਾ ਜਾ ਸਕਿਆ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਿਮਾਵਾਦੀ ਪਾਕ ਦੇ ਵੱਲੋਂ ਜਾਰੀ ਤਾਜ਼ਾ ਅੰਕੜਿਆਂ ਦੇ ਮੁਤਾਬਕ ਸਤੰਬਰ ਦੇ ਅੰਤ ਤੱਕ ਵਿਚਾਰ ਅਧੀਨ ਅਲਸੀਆ ਦਾ ਅੰਕੜਾ 21 ਲੱਖ ਦਰਜ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 12 ਲੱਖ 4000 ਦੀ ਪ੍ਰੋਸੈਸਿੰਗ ਤੈਅशुदा ਸਮਾਂ ਹਰ ਤੋਂ ਪਹਿਲਾਂ ਹੋਣ ਦੇ ਅਸਾਰ ਨੇ ਸੂਪਰਫੀਜ਼ਰ ਦੇ ਮਾਮਲੇ ਵਿੱਚ ਭਾਰਤੀਆਂ ਤੋਂ ਠੀਕ ਸਮਾਂ 169 ਦਿਨ ਚੱਲ ਰਿਹਾ ਹੈ ਜਦਕਿ ਪਾਕਿਸਤਾਨ ਤੋਂ ਆਈਆਂ ਅਰਜ਼ੀਆਂ ਦੇ ਮਾਮਲੇ ਦੇ ਵਿੱਚ ਠੀਕ ਸਮਾਂ 200 ਦਿਨ ਦੱਸਿਆ ਜਾ ਰਿਹਾ ਹੈ ਦੂਜੇ ਪਾਸੇ ਪੈਰੈਂਟਸ ਐਂਡ ਗ੍ਰੈਂਡਪੈਰੈਂਟਸ ਅਸ਼ਰਣੀ ਅਧੀਨ ਉਡੀਕ ਸਮਾਂ 42 ਹਫ਼ਤੇ ਤੱਕ ਪਹੁੰਚ ਸਕਦਾ ਹੈ ਜਰਕੇ ਕਯੂਬਿਕ ਦੇ ਵਿੱਚ 50 ਹਫ਼ਤੇ ਦੀ ਉਡੀਕ ਦੱਸੀ ਜਾ ਰਹੀ ਹੈ ਮਨੁੱਖਤਾ ਜਾਂ ਫਿਰ ਤਰਸ ਦੇ ਆਧਾਰ ਉੱਤੇ ਕੈਨੇਡਾ ਵਿੱਚ ਰਹਿਣ ਦੀ ਇਜਾਜ਼ਤ ਮੰਗਣ ਵਾਲਿਆਂ ਜਿਨ੍ਹਾਂ ਦੇ ਵਿੱਚ ਅਸਾਇਲ ਮੰਗਣ ਵਾਲੇ ਵੀ ਸ਼ਾਮਲ ਨੇ ਉਹਨਾਂ ਨੂੰ 100 ਤੋਂ 106 ਮਹੀਨੇ ਤੱਕ ਉਡੀਕ ਕਰਨੀ ਪੈ ਸਕਦੀ ਹੈ ਵਿਚਾਰ ਅਧੀਨ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਕੈਨੇਡਾ ਤੋਂ ਬਾਹਰ ਮੌਜੂਦ ਜੀਵਨ ਸਾਥੀ ਦੇ ਨਾਲ ਸੰਬੰਧਿਤ ਸਪਾਊਸ ਵੀਜ਼ਾ ਅਰਜ਼ੀਆਂ ਦੀ ਗਿਣਤੀ 45200 ਦੱਸੀ ਜਾ ਰਹੀ ਹੈ ਕੈਨੇਡਾ ਵਿੱਚ ਮੌਜੂਦ ਜੀਵਨ ਸਾਥੀਆਂ ਦੇ ਨਾਲ ਸੰਬੰਧਿਤ ਸਪਾਊਸ ਵੀਜ਼ਾ ਅਰਜ਼ੀਆਂ ਦਾ ਆਮੜਾ ਤਕਰੀਬਨ 50 ਹਜ਼ਾਰ ਦੱਸਿਆ ਜਾ ਰਿਹਾ ਹੈ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਨਾਲ ਸੰਬੰਧਿਤ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਤੀਸ ਨਵੰਬਰ ਤੱਕ 2,59,500 ਮਾਮਲੇ ਵਿਚਾਰ ਅਧੀਨ ਸੰਚਨਾ ਦੇ ਵਿੱਚੋਂ 80% ਜਾ ਕੇ 2,8000 ਦਾ ਨਿਕਟਾਰ ਰਿਹਾ ਹੈ ਸ਼ੁਦਾ ਸੁਖਮਾ ਹੱਥੇ ਅੰਦਰ ਕੀਤੇ ਜਾਣ ਤੇ ਆਸਾਨ ਨੇ ਸਿਟੀਜ਼ਨਸ਼ਿਪ ਅਰਜ਼ੀਆਂ ਦਾ ਔਸਤ ਪ੍ਰੋਸੈਸਿੰਗ ਸਮਾਂ 13 ਮਹੀਨੇ ਚੱਲ ਰਿਹਾ ਜਦਕਿ ਪਰਮਾਨੈਂਟ ਰੈਜ਼ੀਡੈਂਸੀ ਨਿਯਮ ਵਾਲੀਆਂ ਅਰਜ਼ੀਆਂ ਉਨ 29 ਦਿਨ ਤੇ ਅੰਦਰ ਨਿਪਟਾਈਆਂ ਜਾ ਰਹੀਆਂ ਨੇ ਐਜ਼ੋਲਟ ਪਰਮਨੈਂਟ ਰੈਜ਼ੀਡੈਂਸ ਦੇ ਨਾਲ ਸੰਬੰਧਿਤ ਕੁੱਲ ਵਿਚਾਰ 3 ਅਰਜ਼ੀਆਂ 4,31,500 ਦਸਤਿਆਂ ਚਾਰੀਆਂ ਨੇ ਅਤੇ ਇਹਨਾਂ ਦੇ ਵਿੱਚੋਂ 52% ਦੇ ਬੈਕਲੌਗ ਦੇ ਕਿਤੇ ਵਿੱਚ ਮੰਨੀਆਂ ਜਾ ਸਕਦੀਆਂ ਨੇ ਨਵੇਂ ਪੀਆਰ ਕਾਰਡ ਜਾਰੀ ਕਰਨ ਦੇ ਵਿੱਚ 2 ਮਹੀਨੇ ਦਾ ਸਮਾਂ ਲਿਆ ਜਾ ਰਿਹਾ ਹੈ ਤੇ ਫੈਮਿਲੀ ਸਪਾਂਸਰਸ਼ਿਪ ਦੀਆਂ ਅਰਜ਼ੀਆਂ ਦਾ ਨਿਪਟਾਰਾ ਉਸ ਤੋਂ 14 ਮਹੀਨੇ ਦੇ ਵਿੱਚ ਕੀਤਾ ਜਾ ਰਿਹਾ ਹੈ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਬੰਧਾ ਵਿਭਾਗ ਨੇ ਦੱਸਿਆ ਕਿ 2024 ਦੇ ਦੌਰਾਨ ਵੱਖ-ਵੱਖ ਸ਼੍ਰੇਣੀਆਂ ਦੇ ਨਾਲ ਸੰਬੰਧਿਤ 70 ਲੱਖ ਅਰਜ਼ੀਆਂ ਦਾ ਨਿਪਟਾਰਾ ਕੀਤਾ ਗਿਆ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਵਿਚਾਰ ਦੇ ਅਧੀਨ ਅਰਜ਼ੀਆਂ ਦਾ ਬੈਕਲੌਗ ਵਧ ਕੇ 9 ਲੱਖ 59 ਹਜ਼ਾਰ ਹੋ ਗਿਆ ਅਤੇ ਵਿਜ਼ਟਰ ਵੀਜ਼ਾ ਦੀ ਆਸ ਦੇ ਵਿੱਚ ਬੈਠੇ ਆਕਤੀਆ ਦੌੜੀ ਇੱਕ ਸਮਾਵਧ ਕੇ 100 ਦਿਨ ਤੱਕ ਪਹੁੰਚ ਚੁੱਕਿਆ ਹੈ ਜੀ ਹਾਂ ਸਬ ਤੋਂ ਵੱਧ ਬੈਕਲੌਗ ਟੈਂਪਰੀ ਰੈਜ਼ੀਡੈਂਟ ਸਨਾਲ ਸੰਬੰਧਿਤ ਵੀਜ਼ਾ ਦੇ ਵਿੱਚ ਦੇਖਣ ਨੂੰ ਮਿਲਿਆ ਅਤੇ 4 ਲੱਖ ਅਰਜ਼ੀਆਂ ਤਾਂ ਨਿਪਟਾਰਾ ਤੈਸ਼ੋ ਦਾ ਸਮਾਹਦੇ ਅੰਦਰ ਨਾ ਕੀਤਾ ਜਾ ਸਕਿਆ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਿਮਾਵਾਦੀਪਾਕ ਦੇ ਵੱਲੋਂ ਜਾਰੀ ਤਾਜ਼ਾ ਅੰਕੜਿਆਂ ਦੇ ਮੁਤਾਬਕ ਸਤੰਬਰ ਦੇ ਅੰਤ ਤੱਕ ਵਿਚਾਰ ਅਧੀਨ ਅਲਸੀਆ ਦਾ ਅੰਕੜਾ 21 ਲੱਖ ਦਰਜ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 12 ਲੱਖ 40 ਹਜ਼ਾਰ ਦੀ ਪ੍ਰੋਸੈਸਿੰਗ ਤੈਅशुदा ਸਮਾਂ ਹੱਤੋਂ ਪਹਿਲਾਂ ਹੋਣ ਦੇ ਅਸਾਰ ਨੇ ਸੂਪਰ ਪੀਜ਼ਾ ਦੇ ਮਾਮਲੇ ਵਿੱਚ ਉਡੀਕ ਸਮਾਂ 169 ਦਿਨ ਚੱਲ ਰਿਹਾ ਹੈ ਜਦਕਿ ਪਾਕਿਸਤਾਨ ਤੋਂ ਆਈਆਂ ਅਰਸੀਆ ਦੇ ਮਾਮਲੇ ਦੇ ਵਿੱਚ ਉਡੀਕ ਸਮਾਂ 200 ਦਿਨ ਦੱਸਿਆ ਜਾ ਰਿਹਾ ਹੈ ਦੂਜੇ ਪਾਸੇ ਪੈਰੈਂਟਸ ਐਂਡ ਗ੍ਰੈਂਡਪੈਰੈਂਟਸ ਸ਼੍ਰੇਣੀ ਅਧੀਨ ਉਡੀਕ ਸਮਾਂ 42 ਹਫ਼ਤੇ ਤੱਕ ਪਹੁੰਚ ਸਕਦਾ ਹੈ ਜਰਕੇ ਕਯੂਬਿਕ ਦੇ ਵਿੱਚ 50 ਹਫ਼ਤੇ ਦੀ ਉਡੀਕ ਦਾ ਦੱਸਿਆ ਜਾ ਰਹੀ ਹੈ ਮਨੁੱਖਤਾ ਜਾਂ ਫਿਰ ਤਰਸ ਦੇ ਆਧਾਰ ਉੱਤੇ ਕੈਨੇਡਾ ਵਿੱਚ ਰਹਿਣ ਦੀ ਇਜਾਜ਼ਤ ਮੰਗਣ ਵਾਲਿਆਂ ਜਿਨ੍ਹਾਂ ਦੇ ਵਿੱਚ ਅਸਾਇਲ ਮੰਗਣ ਵਾਲੇ ਵੀ ਸ਼ਾਮਲ ਨੇ ਉਹਨਾਂ ਨੂੰ 100 ਤੋਂ 106 ਮਹੀਨੇ ਤੱਕ ਡੀਕ ਕਰਨੀ ਪੈ ਸਕਦੀ ਹੈ ਵਿਚਾਰ ਅਧੀਨ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਕੈਨੇਡਾ ਤੋਂ ਬਾਹਰ ਮੌਜੂਦ ਜੀਵਨ ਸਾਥੀ ਦੇ ਨਾਲ ਸੰਬੰਧਿਤ ਸਪਾਊਸ ਵੀਜ਼ਾ ਅਰਜ਼ੀਆਂ ਦੀ ਗਿਣਤੀ 45200 ਦੱਸੀ ਜਾ ਰਹੀ ਹੈ ਕੈਨੇਡਾ ਵਿੱਚ ਮੌਜੂਦ ਜੀਵਨ ਸਾਥੀਆ ਦੇ ਨਾਲ ਸੰਬੰਧਿਤ ਸਪਾਊਸ ਵੀਜ਼ਾ ਅਰਜ਼ੀਆ ਦਾ ਅੰਕੜਾ ਤਕਰੀਬਨ 50 ਹਜ਼ਾਰ ਦੱਸਿਆ ਜਾ ਰਿਹਾ ਹੈ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਨਾਲ ਸੰਬੰਧਿਤ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ 30 ਸਤੰਬਰ ਤੱਕ 2,59,500 ਮਾਮਲੇ ਵਿਚਾਰ ਅਧੀਨ ਸੰਚਨਾ ਦੇ ਵਿੱਚੋਂ 80% ਜਾਂ ਫਿਰ 2,8000 ਦਾ ਨਿਪਟਾਰਾ ਹੋ ਤੈ ਸ਼ੂਦਾ ਸਮਾਂ ਹੱਥੇ ਅੰਦਰ ਕਿਤੇ ਜਾਣ ਤੇ ਆਸਾਨ ਨੇ ਸਿਟੀਜ਼ਨਸ਼ਿਪ ਅਰਜ਼ੀਆਂ ਦਾ ਔਸਤ ਪ੍ਰੋਸੈਸਿੰਗ ਸਮਾਂ 13 ਮਹੀਨੇ ਚੱਲ ਰਿਹਾ ਜਦ ਕਿ ਪਰਮਾਨੈਂਟ ਰੈਜ਼ਿਡੈਂਸੀ ਨਿਯਮਣ ਵਾਲੀਆਂ ਅਰਜ਼ੀਆਂ 29 ਦਿਨ ਦੇ ਅੰਦਰ ਨਿਪਟਾਈਆਂ ਜਾਂਦੀਆਂ ਨੇ ਅਜ਼ੌਲਟ ਪਰਮਾਨੈਂਟ ਰੈਜ਼ਿਡੈਂਸ ਦੇ ਨਾਲ ਸੰਬੰਧਿਤ ਕੁੱਲ ਵਿੱਚ 43 ਦਿਨ ਅਰਜ਼ੀਆਂ 431500 ਜਾਂਦੀਆਂ ਨੇ ਅਤੇ ਇਹਨਾਂ ਦੇ ਵਿੱਚੋਂ 52% ਦੇ ਬੈਕਲੌਗ ਦੇ ਖੇਤਰ ਵਿੱਚ ਮੰਨੀਆਂ ਜਾ ਸਕਦੀਆਂ ਨੇ ਨਵੇਂ ਪੀਆਰ ਕਾਰਡ ਜਾਰੀ ਕਰਨ ਦੇ ਵਿੱਚ 2 ਮਹੀਨੇ ਦਾ ਸਮਾਂ ਲਿਆ ਜਾ ਰਿਹਾ ਹੈ ਤੇ ਫੈਮਿਲੀ ਸਪਾਂਸਰਸ਼ਿਪ ਦੀਆਂ ਅਰਜ਼ੀਆਂ ਦਾ ਨਿਪਟਾਰਾ ਔਸਤਨ 14 ਮਹੀਨੇ ਦੇ ਵਿੱਚ ਕੀਤਾ ਜਾ ਰਿਹਾ ਹੈ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਬੰਧਾ ਵਿਭਾਗ ਨੇ ਦੱਸਿਆ ਕਿ 2024 ਦੇ ਦੌਰਾਨ ਵੱਖ-ਵੱਖ ਸ਼੍ਰੇਣੀਆਂ ਦੇ ਨਾਲ ਸੰਬੰਧਿਤ 70 ਲੱਖ ਅਰਜ਼ੀਆਂ ਦਾ ਨਿਪਟਾਰਾ ਕੀਤਾ ਗਿਆ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਵਿਚਾਰ ਦੇ ਅਧੀਨ ਅਰਜ਼ੀਆਂ ਦਾ ਬੈਕਲੋਗ ਵਧ ਕੇ 9 ਲੱਖ 59 ਹਜ਼ਾਰ ਹੋ ਗਿਆ ਅਤੇ ਵਿਜ਼ਟਰ ਵੀਜ਼ਾ ਦੀ ਆਸ ਦੇ ਵਿੱਚ ਬੈਠੇ ਭਾਰਤੀਆਂ ਦਾ ਉਡੀਕ ਸਮਾਵਤ ਕੇ 100 ਦਿਨ ਤੱਕ ਪਹੁੰਚ ਚੁੱਕਿਆ ਹੈ ਜੀਹਾਂ ਸਬਤੋ ਵਦ ਬੈਕਲੌਗ ਟੈਂਪਰੇਰੀ ਰੈਜ਼ੀਡੈਂਟਸ ਦੇ ਨਾਲ ਸੰਬੰਧਤ ਵੀਜ਼ੇ ਦੇ ਵਿੱਚ ਦੇਖਣ ਨੂੰ ਮਿਲਿਆ ਅਤੇ 4 ਲੱਖ ਅਰਜ਼ੀਆਂ ਤਾਂ ਨਿਪਟਾਰਾ ਤੈਸ਼ੂ ਦਾ ਸਮਾਹਦੇ ਅੰਦਰ ਨਾ ਕੀਤਾ ਜਾ ਸਕਿਆ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਿਮਾਵਾਦੀਪਾਕ ਦੇ ਵੱਲੋਂ ਜਾਰੀ ਤਾਜ਼ਾ ਅੰਕੜਿਆਂ ਦੇ ਮੁਤਾਬਕ ਸتمبر ਦੇ ਅੰਤ ਤੱਕ ਵਿਚਾਰ ਅਧੀਨ ਅਲਸੀਆ ਦਾ ਅੰਕੜਾ 21 ਲੱਖ ਦਰਜ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 12 ਲੱਖ 4000 ਦੀ ਪ੍ਰੋਸੈਸਿੰਗ ਤੈਅशुदा ਸਮਾਂ ਹਰ ਤੋਂ ਪਹਿਲਾਂ ਹੋਣ ਦੇ ਅਸਾਰ ਨੇ ਸੂਪਰਫੀਜ਼ਰ ਦੇ ਮਾਮਲੇ ਵਿੱਚ ਭਾਰਤੀਆਂ ਤੋਂ ਠੀਕ ਸਮਾਂ 169 ਦਿਨ ਚੱਲ ਰਿਹਾ ਹੈ ਜਦਕਿ ਪਾਕਿਸਤਾਨ ਤੋਂ ਆਈਆਂ ਅਰਜ਼ੀਆਂ ਦੇ ਮਾਮਲੇ ਦੇ ਵਿੱਚੋਂ ਠੀਕ ਸਮਾਂ 200 ਦਿਨ ਦੱਸਿਆ ਜਾ ਰਿਹਾ ਹੈ ਦੂਜੇ ਪਾਸੇ ਪੈਰੈਂਟਸ ਐਂਡ ਗ੍ਰੈਂਡਪੈਰੈਂਟਸ ਸ਼੍ਰੇਣੀ ਅਧੀਨ ਉਡੀਕ ਸਮਾਂ 42 ਹਫ਼ਤੇ ਤੱਕ ਪਹੁੰਚ ਸਕਦਾ ਹੈ ਜਰਕੇ ਕਯੂਬਿਕ ਦੇ ਵਿੱਚ 50 ਹਫ਼ਤੇ ਦੀ ਉਡੀਕ ਦੱਸੀ ਜਾ ਰਹੀ ਹੈ ਮਨੁੱਖਤਾ ਜਾਂ ਫਿਰ ਤਰਸ ਦੇ ਆਧਾਰ ਉੱਤੇ ਕੈਨੇਡਾ ਵਿੱਚ ਰਹਿਣ ਦੀ ਇਜਾਜ਼ਤ ਮੰਗਣ ਵਾਲਿਆਂ ਜਿਨ੍ਹਾਂ ਦੇ ਵਿੱਚ ਅਸਾਇਲ ਮੰਗਣ ਵਾਲੇ ਵੀ ਸ਼ਾਮਲ ਨੇ ਉਹਨਾਂ ਨੂੰ 100 ਤੋਂ 106 ਮਹੀਨੇ ਤੱਕ ਡੀਕ ਕਰਨੀ ਪੈ ਸਕਦੀ ਹੈ ਵਿਚਾਰ ਅਧੀਨ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਕੈਨੇਡਾ ਤੋਂ ਬਾਹਰ ਮੌਜੂਦ ਜੀਵਨ ਸਾਥੀ ਦੇ ਨਾਲ ਸੰਬੰਧਿਤ ਸਪਾਊਸ ਵੀਜ਼ਾ ਅਰਜ਼ੀਆਂ ਦੀ ਗਿਣਤੀ 45200 ਦੱਸੀ ਜਾ ਰਹੀ ਹੈ ਕੈਨੇਡਾ ਵਿੱਚ ਮੌਜੂਦ ਜੀਵਨ ਸਾਥੀਆਂ ਦੇ ਨਾਲ ਸੰਬੰਧਿਤ ਸਪਾਊਸ ਵੀਜ਼ਾ ਅਰਜ਼ੀਆਂ ਦਾ ਅੰਕੜਾ ਤਕਰੀਬਨ 50 ਹਜ਼ਾਰ ਦੱਸਿਆ ਜਾ ਰਿਹਾ ਹੈ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਨਾਲ ਸੰਬੰਧਿਤ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ 3 ਸਤੰਬਰ ਤੱਕ 2,59,500 ਮਾਮਲੇ ਵਿਚਾਰ ਅਧੀਨ ਸੰਚਨਾ ਦੇ ਵਿੱਚੋਂ 80% ਜਾਂ ਫਿਰ 2,8000 ਦਾ ਨਿਕਟਾਰ ਰਿਹਾ ਹੈ ਸ਼ੂਦਾ ਸਮਾਂ ਹੱfte ਅੰਦਰ ਕੀਤੇ ਜਾਣ ਤੇ ਆਸਾਨ ਨੇ ਸਿਟੀਜ਼ਨਸ਼ਿਪ ਅਰਜ਼ੀਆਂ ਦਾ ਔਸਤ ਪ੍ਰੋਸੈਸਿੰਗ ਸਮਾਂ 13 ਮਹੀਨੇ ਚੱਲ ਰਿਹਾ ਜਦ ਕਿ ਪਰਮਨੈਂਟ ਰੈਜ਼ਿਡੈਂਸੀ ਨਿਬਉਣ ਵਾਲੀਆਂ ਅਰਜ਼ੀਆਂ 29 ਦਿਨ ਦੇ ਅੰਦਰ ਨਿਪਟਾਈਆਂ ਜਾਣੀਆਂ ਨੇ ਐਜ਼ੋਲਟ ਪਰਮਨੈਂਟ ਰੈਜ਼ੀਡੈਂਸ ਦੇ ਨਾਲ ਸੰਬੰਧਤ કુલ ਵਿਚਾਰ ਅਧੀਨ ਅਰਜ਼ੀਆਂ 4315000 ਚਾਰੀਆਂ ਨੇ ਅਤੇ ਇਹਨਾਂ ਦੇ ਵਿੱਚੋਂ 52% ਬੈਕਲੌਗ ਦੇ ਖੇਤਰ ਵਿੱਚ ਮੰਨੀਆਂ ਜਾ ਸਕਦੀਆਂ ਨੇ ਨਵੇਂ ਪੀਆਰ ਕਾਰਡ ਜਾਰੀ ਕਰਨ ਦੇ ਵਿੱਚ 2 ਮਹੀਨੇ ਦਾ ਸਮਾਂ ਲਿਆ ਜਾ ਰਿਹਾ ਹੈ ਤੇ ਫੈਮਿਲੀ ਸਪਾਂਸਰਸ਼ਿਪ ਦੀਆਂ ਅਰਜ਼ੀਆਂ ਦਾ ਨਿਪਟਾਰਾ ਔਸਤਨ 14 ਮਹੀਨੇ ਦੇ ਵਿੱਚ ਕੀਤਾ ਜਾ ਰਿਹਾ ਹੈ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਬੰਧਾ ਵਿਭਾਗ ਨੇ ਦੱਸਿਆ ਕਿ 2024 ਦੇ ਦੌਰਾਨ ਵੱਖ-ਵੱਖ ਸ਼੍ਰੇਣੀਆਂ ਦੇ ਨਾਲ ਸੰਬੰਧਿਤ 70 ਲੱਖ ਅਰਜ਼ੀਆਂ ਦਾ ਨਿਪਟਾਰਾ ਕੀ ਆ ਗਿਆ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਵਿਚਾਰ ਦੇ ਅਧੀਨ ਅਰਜ਼ੀਆਂ ਦਾ ਬੈਕਲੌਗ ਵੱਧ ਕੇ 9 ਲੱਖ 59 ਹਜ਼ਾਰ ਹੋ ਗਿਆ ਅਤੇ ਵਿਜ਼ਟਰ ਵੀਜ਼ਾ ਦੀ ਆਸ ਦੇ ਵਿੱਚ ਬੈਠੇ ਭਾਰਤੀਆਂ ਦੌਰੇ ਇੱਕ ਸਮਾਂ ਵੱਧ ਕੇ 100 ਦਿਨ ਤੱਕ ਪਹੁੰਚ ਚੁੱਕੇ ਹੈ ਜੀਹਾਂ ਸਭ ਤੋਂ ਵੱਧ ਬੈਕਲੌਗ ਟੈਂਪਰੇਰੀ ਰੈਜ਼ੀਡੈਂਟਸ ਦੇ ਨਾਲ ਸੰਬੰਧਿਤ ਵੀਜ਼ੇ ਦੇ ਵਿੱਚ ਦੇਖਣ ਨੂੰ ਮਿਲਿਆ ਅਤੇ 4 ਲੱਖ ਅਰਜ਼ੀਆਂ ਦਾ ਨਿਪਟਾਰਾ ਤੈਸ਼ੂ ਦਾ ਸਮਾਹਤ ਦੇ ਅੰਦਰ ਨਾ ਕੀਤਾ ਜਾ ਸਕਿਆ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਿਮਾਵਾ ਵਿਭਾਗ ਦੇ ਵੱਲੋਂ ਜਾਰੀ ਤਾਜ਼ਾ ਅੰਕੜਿਆਂ ਦੇ ਮੁਤਾਬਕ ਸتمبر ਦੇ ਅੰਤ ਤੱਕ ਵਿਚਾਰ ਅਧੀਨ ਅਲਸੀਆ ਦਾ ਅੰਕੜਾ 21 ਲੱਖ ਦਰਜ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 12 ਲੱਖ 40 ਹਜ਼ਾਰ ਦੀ ਪ੍ਰੋਸੈਸਿੰਗ ਤੈਅशुदा ਸਮਾਂ ਹਰ ਤੋਂ ਪਹਿਲਾਂ ਹੋਣ ਦੇ ਅਸਾਰ ਨੇ ਸuperviser ਦੇ ਮਾਮਲੇ ਵਿੱਚ ਭਾਰਤੀਆਂ ਤੋਂ ਠੀਕ ਸਮਾਂ 169 ਦਿਨ ਚੱਲ ਰਿਹਾ ਹੈ ਜਦਕਿ ਪਾਕਿਸਤਾਨ ਤੋਂ ਆਈਆਂ ਅਰਸੀਆਂ ਦੇ ਮਾਮਲੇ ਦੇ ਵਿੱਚੋਂ ਠੀਕ ਸਮਾਂ 200 ਦਿਨ ਦੱਸਿਆ ਜਾ ਰਿਹਾ ਹੈ ਦੂਜੇ ਪਾਸੇ ਪੈਰੈਂਟਸ ਐਂਡ ਗ੍ਰੈਂਡਪੈਰੈਂਟਸ ਸ਼੍ਰੇਣੀ ਅਧੀਨ ਉਡੀਕ ਸਮਾਂ 42 ਹਫ਼ਤੇ ਤੱਕ ਪਹੁੰਚ ਸਕਦਾ ਹੈ ਜਰਕੇ ਕਯੂਬਿਕ ਦੇ ਵਿੱਚ 50 ਹਫ਼ਤੇ ਦੀ ਉਡੀਕ ਦਾ ਦੱਸਿਆ ਜਾ ਰਹੀ ਹੈ ਮਨੁੱਖਤਾ ਜਾਂ ਫਿਰ ਤਰਸ ਦੇ ਆਧਾਰ ਉਤੇ ਕੈਨੇਡਾ ਵਿੱਚ ਰਹਿਣ ਦੀ ਇਜਾਜ਼ਤ ਮੰਗਣ ਵਾਲਿਆਂ ਜਿਨ੍ਹਾਂ ਦੇ ਵਿੱਚ ਅਸਾਇਲ ਮੰਗਣ ਵਾਲੇ ਵੀ ਸ਼ਾਮਲ ਨੇ ਉਹਨਾਂ ਨੂੰ 100 ਤੋਂ 106 ਮਹੀਨੇ ਤੱਕ ਡਿਕ ਕਰਨੀ ਪੈ ਸਕਦੀ ਹੈ ਵਿਚਾਰ ਅਧੀਨ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਕੈਨੇਡਾ ਤੋਂ ਬਾਹਰ ਮੌਜੂਦ ਜੀਵਨ ਸਾਥੀ ਦੇ ਨਾਲ ਸੰਬੰਧਿਤ ਸਪਾਊਸ ਵੀਜ਼ਾ ਅਰਜ਼ੀਆਂ ਦੀ ਗਿਣਤੀ 45200 ਦੱਸੀ ਜਾ ਰਹੀ ਹੈ ਕੈਨੇਡਾ ਵਿੱਚ ਮੌਜੂਦ ਜੀਵਨ ਸਾਥੀਆਂ ਦੇ ਨਾਲ ਸੰਬੰਧਿਤ ਸਪਾਊਸ ਵੀਜ਼ਾ ਅਰਜ਼ੀਆਂ ਦਾ ਆਮੜਾ ਤਕਰੀਬਨ 50 ਹਜ਼ਾਰ ਦੱਸਿਆ ਜਾ ਰਿਹਾ ਹੈ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਨਾਲ ਸੰਬੰਧਿਤ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ 3 ਸਤੰਬਰ ਤੱਕ 2,59,500 ਮਾਮਲੇ ਵਿਚਾਰ ਅਧੀਨ ਸੰਚਨਾ ਦੇ ਵਿੱਚੋਂ 80% ਜਾਂ ਫਿਰ 2,8000 ਦਾ ਨਿਪਟਾਰਾ ਤੈ ਸ਼ੁਦਾ ਸਮਾਂ ਹੱਥੇ ਅੰਦਰ ਕੀਤੇ ਜਾਣ ਤੇ ਆਸਾਨ ਨੇ ਸਿਟੀਜ਼ਨਸ਼ਿਪ ਅਰਜ਼ੀਆਂ ਦਾ ਔਸਤ ਪ੍ਰੋਸੈਸਿੰਗ ਸਮਾਂ 13 ਮਹੀਨੇ ਚੱਲ ਰਿਹਾ ਜਦ ਕਿ ਪਰਮਾਨੈਂਟ ਰੈਜ਼ੀਡੈਂਸੀ ਨਿਬਯੋਂਡ ਵਾਲੀਆਂ ਅਰਜ਼ੀਆਂ 29 ਦਿਨ ਤੇ ਅੰਦਰ ਨਿਪਟਾਈਆਂ ਜਾਣੀਆਂ ਨੇ ਐਜ਼ੋਲਟ ਪਰਮਨੈਂਟ ਰੈਜ਼ੀਡੈਂਸੀ ਦੇ ਨਾਲ ਸੰਬੰਧਤ ਕੁੱਲ ਵਿਚਾਰ ਤদিন ਅਰਜ਼ੀਆਂ 431500 ਤੋਂ ਚਾਰੀਆਂ ਨੇ ਅਤੇ ਇਹਨਾਂ ਦੇ ਵਿੱਚੋਂ 52% ਦੇ ਪੈਕਲੋਗ ਦੇ ਖੇਤਰ ਵਿੱਚ ਮੰਨੀਆਂ ਜਾ ਸਕਦੀਆਂ ਨੇ ਨਵੇਂ ਪੀਆਰ ਕਾਰਡ ਜਾਰੀ ਕਰਨ ਦੇ ਵਿੱਚ 2 ਮਹੀਨੇ ਦਾ ਸਮਾਂ ਲਿਆ ਜਾ ਰਿਹਾ ਹੈ ਤੇ ਫੈਮਿਲੀ ਸਪਾਂਸਰਸ਼ਿਪ ਦੀਆਂ ਅਰਜ਼ੀਆਂ ਦਾ ਨਿਪਟਾਰਾ ਔਸਤਨ 14 ਮਹੀਨੇ ਦੇ ਵਿੱਚ ਕੀਤਾ ਜਾ ਰਿਹਾ ਹੈ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਮਾਵਾ ਵਿਭਾਗ ਨੇ ਦੱਸਿਆ ਕਿ 2024 ਦੇ ਦੌਰਾਨ ਵੱਖ-ਵੱਖ ਸ਼੍ਰੇਣੀਆਂ ਦੇ ਨਾਲ ਸੰਬੰਧਿਤ 70 ਲੱਖ ਅਰਜ਼ੀਆਂ ਦਾ ਨਿਪਟਾਰਾ ਕੀਤਾ ਕਿਆ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ